ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੂਰੇ ਵਾਲਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਬਾਈ ਅਮਰਜੀਤ ਦੇ ਕੋਲੇ ਪਹੁੰਚੇ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ, ਇੱਕ ਜਰਸੀ ਅੰਗ ਦੇ ਵਿੱਚ ਵਹਿੜ ਆ ਦੋਸਤੋ, ਸੋਹਣਾ ਕੱਦ ਕਾਠ, ਤੇ ਇੱਕ ਖੀਰੀ ਵੱਛੀ ਆ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ ਜੀ, ਵਧੀਆ।
ਠੀਕ ਆ ਬਾਈ ਅਮਰਜੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਅਠਾਨਵੇਂ ਇੱਕ ਸੌ ਉਨਾਹਠ ਜੀ, ਤਰਵੰਜਾ ਤਿੰਨ ਸੌ ਚੌਂਹੱਤਰ ਜੀ।
ਠੀਕ ਆ। ਠੀਕ ਆ।
ਹਾਂਜੀ।
ਤੇ ਅੱਜ ਦੋ ਨਗ ਹੀ ਆ ਬਾਈ?
ਹਾਂ, ਦੋ ਨਗ ਜੀ।
ਠੀਕ ਆ। ਵੈਸੇ ਆਪਣਾ ਵਪਾਰ ਦਾ ਕੰਮ ਹੀ ਆ ਹਨਾ ਬਾਈ?
ਹਾਂ, ਵਪਾਰ ਦਾ ਕੰਮ ਆ ਬਈ।
ਠੀਕ ਆ। ਰੂਟੀਨ 'ਚ ਹੀ ਪਸ਼ੂ ਹੁੰਦੇ ਆ ਬਾਈ?
ਹਾਂ, ਰੂਟੀਨ ਚ ਜੀ।
ਠੀਕ ਆ। ਇਸ ਵੈੜ ਦੀ ਗੱਲ ਕਰੀਏ ਤਾਂ ਬਾਈ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਤੀਜਾ ਸੂਆ ਸੂਣੀ ਹੈ ਜੀ।
ਠੀਕ ਆ, ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਲੈ ਜੂ ਬਾਈ ਅਮਰਜੀਤ?
ਇਹ ਲੈ ਜੂਗੀ ਪੰਜ ਕੁ ਦਿਨ ਲੈ ਜੂਗੀ, ਪੰਜ ਛੇ ਦਿਨ।
ਪੰਜ ਪੰਜ ਛੇ ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਤੇ ਬਈ ਦੁੱਧ ਦੇ ਵਾਲੇ ਪੱਖ ਤੋਂ ਵੇਖੀਏ ਤਾਂ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਮਾਲਕਾਂ ਨੇ ਤਾਂ ਵੀਹ ਕਿਲੋ ਦੱਸਿਆ ਸੀ ਤੇ ਆਪਾਂ ਅਠਾਰਾਂ ਕਿਲੋ ਦੁੱਧ ਦੱਸਦੇ।
ਠੀਕ ਆ। ਠੀਕ ਆ, ਵੀ ਅਠਾਰਾਂ ਕਿਲੋ ਦੇ ਲਗਭਗ ਦੇ ਦੂ।
ਅਠਾਰਾਂ ਅਠਾਰਾਂ ਕਿਲੋ ਦੇ ਲਗਭਗ ਖੁੱਲਾ ਦੇਊਗੀ ਜੀ।
ਠੀਕ ਆ। ਕੱਦ ਕਾਠ ਨਹੀਂ ਉਹ ਸੋਹਣੀ ਆ। ਲਓ ਵੀ ਸੋਹਣੀ ਵਹਿੜ ਆ, ਵੇਲ ਵੂਲ ਚੰਗੀ ਆ, ਕੱਦ ਕਾਠ ਨਹੀਂ ਉਹ ਸੋਹਣੀ ਆ। ਬਾਈਆਂ ਦਾ ਵੀਹ ਲੀਟਰ ਮਾਲਕਾਂ ਨੇ ਦੱਸਿਆ ਤੇ ਅਠਾਰਾਂ ਲੀਟਰ ਦੇ ਲਗਭਗ ਇਹਨੇ ਦੁੱਧ ਪਾ ਦੇਣਾ ਬਾਈਆਂ ਦਾ। ਵੀ ਮਾਲਕਾਂ ਨੇ ਜੇ ਹੋ ਸਕਦਾ ਵੀ ਦੋ ਲੀਟਰ ਕੋਈ ਵੱਧ ਹੀ ਦੱਸਿਆ ਹੋਵੇ, ਪਰ ਆਪਾਂ ਘੱਟ ਹੀ ਦੱਸਦੇ ਆ। ਨਾੜਾਂ ਨੂੜਾਂ ਹਵਾਨੇ ਤੇ ਵੇਖੋਗੇ ਨਾ, ਬਹੁਤ ਸੋਹਣੀਆਂ ਠਾਈਆਂ ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਤੇ ਮਿਲਕ ਵੇਨ ਵੀ ਚੰਗੀ ਆ। ਸੇਮ ਸਾਈਜ਼ ਦੇ ਵਿੱਚ ਥਣ, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਹਵਾਨਾ ਦੋਸਤੋ ਜੇ ਪੰਜ ਚਾਰ ਦਿਨ ਹਿਲ ਜਾਂਦੀ ਹੈ ਨਾ, ਅਨੁਮਾਨ ਆ ਵੀ ਇਹਨੇ ਸੋਹਣਾ ਤਿਆਰ ਕਰ ਜਾਣਾ। ਦੇਖ ਸਕਦੇ ਆ, ਦੋਵੇਂ ਪਾਸਿਆਂ ਤੋਂ ਸੇਮ ਸਾਈਜ਼ ਦੇ ਵਿੱਚ ਥਣ ਦੇਖ ਸਕਦੇ ਆ। ਨਾੜਾਂ ਇਧਰਲੇ ਪਾਸੇ ਵੀ ਹਵਾਨੇ ਤੇ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ, ਕੱਦ ਕਾਠ ਸੋਹਣਾ। ਤਾਂ ਵੀ ਅਮਰਜੀਤ ਇੱਕ ਵਾਰੀ ਨਾ ਗੇੜਾ ਕਢਾ ਦੀ ਇਹਦਾ। ਲਓ ਵੀ ਕੱਦ ਕਾਠ ਸੋਹਣਾ, ਹਵਾਨਾ ਤਕਰੀਬਨ ਦੋਸਤੋ ਜੇ ਗੱਲ ਕਰੀਏ ਨਾ ਹਫਤੇ ਤਾਈਂ ਇਹਨੇ ਜੱਜਮੈਂਟ ਆ ਵੀ ਸੋਹਣਾ ਤਿਆਰ ਕਰ ਜਾਣਾ। ਬਾਕੀ ਸੀਲ ਸਾਊ ਆ। ਜਿਹੜਾ ਵੀਰ ਦੋਸਤੋ ਦੂਰ ਨੇੜੇ ਤੋਂ ਆਉਂਦਾ, ਆਪਦਾ ਤਸੱਲੀ ਕਰ ਲਿਓ ਜੇ ਇੱਥੇ ਆ ਕੇ। ਥੋੜੀ ਫਿੱਕੀ ਜ਼ਰੂਰ ਪੈਂਦੀ ਹੈ, ਸੇਵਾ ਸੰਭਾਲ ਦੀ ਕਮੀ ਆ, ਕਿਉਂਕਿ ਜਿਹੜਾ ਵੀਰ ਸਾਂਭਦਾ ਨਾ ਚੰਗੀ, ਹੋ ਸਕਦਾ ਵੀ ਦੁੱਧ ਵੀਹ ਲੀਟਰ ਹੀ ਪਾ ਜੇ, ਕਿਉਂਕਿ ਹਵਾਨੇ ਤੋਂ ਜੱਜਮੈਂਟ ਹੁੰਦੀ ਆ। ਬਈ ਇੱਕ ਵਾਰੀ ਨਾ ਇੱਥੇ ਰੋਕ ਲਈ, ਹਵਾਨਾ ਦੁਬਾਰੇ ਵਿਖਾਈਏ ਇੱਥੇ। ਹਵਾਨਾ ਸੋਹਣਾ ਦੇਖ ਸਕਦੇ, ਸੇਮ ਸਾਈਜ਼ ਦੇ ਵਿੱਚ ਥਣ। ਲੈ ਚੱਲ ਬਈ। ਬਾਕੀ ਦੋਸਤੋ ਕੋਈ ਵੀ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਸਾਫ ਸੁਥਰੀ ਵਹਿੜ ਆ ਹਵਾਨੇ ਪੱਖ ਤੋਂ, ਥੋੜੀ ਭਾਲ ਜ਼ਰੂਰ ਹੈਗੀ ਆ, ਤੇ ਇੱਕ ਵੈਸੇ ਬਾਈ ਕੋਲੇ ਆਹ ਐਚ ਐਫ ਗਾਂ ਸੀ, ਇਹ ਬਾਈਆਂ ਦਾ ਸੇਲ ਹੋ ਗਈ ਤੇ ਦੋਵੇਂ ਆਪਾਂ ਵੀਡੀਓ 'ਚ ਪਾਉਣੀਆਂ ਸੀ ਵਹਿੜਾਂ, ਇਹ ਬਾਈਆਂ ਦਾ ਹੁਣੇ ਹੀ ਸੇਲ ਹੋਈ ਹੈ। ਇਹਦਾ ਰੇਟ ਆਪਾਂ ਪੁੱਛ ਲੈਂਦੇ ਹਾਂ ਬਾਈ ਤੋਂ। ਬਾਈ ਅਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤੇ ਰੇਟ ਲੈਣ ਦੇਣ ਜਾਂ ਦੱਸੀ ਕੀ ਕਰ?
ਪੈਂਹਠ ਹਜ਼ਾਰ ਰੁਪਈਆ ਵੀਰੇ।
ਪੈਂਹਠ ਹਜ਼ਾਰ, ਠੀਕ ਹੈ।
ਹਾਂਜੀ ਹਾਂਜੀ।
ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਥੋੜਾ ਘਣਾ ਕਰ ਦਿਆਂਗੇ ਜੀ।
ਠੀਕ ਆ, ਥੋੜਾ ਘਣਾ ਕਰ ਦਿਆਂਗੇ। ਤੇ ਇਹ ਐਚ ਐਫ ਬਾਈ ਸੇਲ ਹੋ ਗਈ ਫਿਰ?
ਹਾਂ, ਇਹ ਸੇਲ ਹੋ ਗਈ ਜੀ।
ਠੀਕ ਆ, ਲਓ ਵੀ ਇਹ ਸੇਲ ਹੋ ਗਈ।
ਹਾਂਜੀ।
ਤੇ ਬਈ ਵੱਛੀ ਦੀ ਗੱਲ ਕਰ ਲਈਏ, ਵੱਛੀ ਦੀ ਕਿੰਨੀ ਕੁ ਉਮਰ ਆ?
ਖੀਰੀ ਆ ਇਹਦੇ ਮੂੰਹ ਬਈ।
ਖੀਰੀ ਆ, ਲਗਭਗ ਹੋਊ ਦਸਾਂ ਗਿਆਰਾਂ ਮਹੀਨਿਆਂ ਦੀ।
ਹਾਂਜੀ। ਹਾਂ, ਦਸ ਅੱਠ ਮਹੀਨਿਆਂ ਦੀ ਹੈ ਜੀ।
ਠੀਕ ਹੈ, ਦਸਾਂ ਮਹੀਨਿਆਂ ਦੇ ਲਗਭਗ।
ਹਾਂਜੀ।
ਥੋੜਾ ਜਿਹਾ ਕ੍ਰੋਸ ਅੰਗ ਆ ਦੋਸਤੋ, ਜਰਸੀ ਤੇ ਸਾਹੀਵਾਲ ਦਾ ਅੰਗ ਆ। ਤੇ ਬਈ ਥੱਲੋਂ ਥਣਾ ਥੁਣਾ ਨੂੰ
ਥਣਾ ਨੂੰ ਓਕੇ ਜੀ ਜਮਾ।
ਓਕੇ ਆ, ਚਾਰ ਹੀ ਹੋਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚਾਰ ਆ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਲਓ ਵੀ ਝੋਲੀ ਝਾਲੀ ਸੋਹਣੀ ਆ, ਥਣ ਚਾਰ ਹੀ ਆ, ਦੇਖ ਸਕਦੇ ਆ। ਫੇਸ ਤੁਹਾਨੂੰ ਦੁਬਾਰੇ ਫੇਰ ਵਿਖਾ ਦਿੰਨੇ ਆ, ਦੇਖ ਸਕਦੇ ਆ। ਫੇਸ ਵੀ ਚੰਗਾ, ਕੱਦ ਕਾਠ ਵੀ ਸੋਹਣਾ ਤੇ ਮੂੰਹ ਖੀਰੀ ਆ, ਦਸਾਂ ਗਿਆਰਾਂ ਮਹੀਨਿਆਂ ਦੇ ਲਗਭਗ ਹੋਊਗੀ। ਤੇ ਬਾਈ ਅਮਰਜੀਤ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਅਠਾਰਾਂ ਹਜ਼ਾਰ ਰੁਪਈਆ ਜੀ।
ਅਠਾਰਾਂ ਹਜ਼ਾਰ ਇਹਦਾ, ਮਾਨਤਾਨ ਇਹ ਚੋਂ ਹੀ ਕਰ ਦਿਆਂਗੇ।
ਹਾਂਜੀ। ਹਾਂ, ਥੋੜਾ ਘਣਾ ਕਰਦਾ ਜੀ।
ਠੀਕ ਆ, ਲਓ ਵੀ ਮਾਨਤਾਨ ਦੋਨਾਂ 'ਚ ਹੋ ਜਾਊਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਤਸੱਲੀ ਤੁਸੀਂ ਕਰ ਲੈਣੀ ਹੈ। ਪਿੰਡ ਹੈਗਾ ਬਾਈ ਦਾ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।